ਵੇਖੋ ਤਿੰਨ ਭਰਾਵਾਂ ਦੀ ਦਰਿਆਦਿਲੀ, ਆਪਣੀ ਇਕਲੌਤੀ ਭੈਣ ਨੂੰ ਦਿੱਤਾ 3 ਕਰੋੜ ਰੁਪਏ ਦਾ ਸ਼ਗਨ। ਮਾਮਿਆਂ ਨੇ ਆਪਣੇ ਭਾਣਜਾ ਭਾਣਜੀ ਦੇ ਵਿਆਹ ਦੇ ਲਈ ਦਿੱਤੀ ਕਰੋੜਾਂ ਰੁਪਿਆਂ ਦੀ ਨਾਨਕੀ ਸ਼ੱਕ। 1 ਕਰੋੜ 51 ਲੱਖ ਰੁਪਏ ਦਿੱਤੇ ਨਗਦ ਪੈਸੇ, 35 ਤੋਲੇ ਸੋਨਾ, 5 ਕਿਲੋ ਚਾਂਦੀ ਦੇ ਦਿੱਤੇ ਗਹਿਣੇ, ਘਰੇਲੂ ਸਮਾਨ ਸਣੇ 20-20 ਲੱਖ ਦੀ ਕੀਮਤ ਵਾਲੇ ਦਿੱਤੇ ਦੋ ਪਲਾਟ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਹੁੰਦੀ ਪਈ ਹੈ ਵਾਇਰਲ। ਕਿਸਾਨ ਭਰਾਵਾਂ ਨੇ ਆਪਣੀ ਭੈਣ ਪ੍ਰਤੀ ਵਿਖਾਈ ਦਰਿਆਦਿਲੀ, ਜਿਸ ਦੇ ਚੱਲਦੇ ਵਿਆਹ ਦੇ ਵਿੱਚ ਜ਼ਮੀਨ ਤੇ ਹੀ ਲਾ ਦਿੱਤਾ ਨੋਟਾਂ ਦਾ ਢੇਰ। ਦੱਸ ਦਈਏ ਕਿ ਘਟਨਾ ਰਾਜਸਥਾਨ ਦੇ ਨਾਗੌਰ ਦੀ ਦੱਸੀ ਜਾ ਰਹੀ ਹੈ, ਜਿੱਥੇ ਤਿੰਨ ਮਾਮਿਆਂ ਨੇ ਆਪਣੀ ਭਾਣਜੀ ਤੇ ਭਾਣਜੇ ਦੇ ਵਿਆਹ ਵਾਸਤੇ ਆਪਣੀ ਭੈਣ ਨੂੰ ਜੋ ਕਿ ਕਰੋੜਾਂ ਰੁਪਏ ਤੇ ਗਹਿਣੇ ਦੇ ਨਾਲ ਨਾਲ ਜੋ ਕਿ ਦੋ ਪਲਾਟ ਨਾਨਕੀ ਸ਼ੱਕ ਦੇ ਤੌਰ ਤੇ ਦੇ ਦਿੱਤੇ, ਜਿਸ ਦੀ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਨੋਟਾਂ ਦਾ ਬੈਗ ਲੈ ਕੇ ਮਾਮੇ ਪਹੁੰਚੇ ਨੇ। ਸੋ ਤੁਸੀਂ ਵੀ ਜ਼ਰੂਰ ਵੇਖੋ ਇਸ ਵੀਡੀਓ ਨੂੰ। ਸੋ ਇਸ ਅਪਡੇਟ ਦੇ ਵਿੱਚ ਇੰਨਾ ਹੀ। ਜੁੜੇ ਰਹੋ ਪੰਜਾਬ ਨਾਓ ਟੀਵੀ ਦੇ ਨਾਲ। ਧੰਨਵਾਦ। ਵੇਖੋ ਤਿੰਨ ਭਰਾਵਾਂ ਦੀ ਦਰਿਆਦਿਲੀ, ਆਪਣੀ ਇਕਲੌਤੀ ਭੈਣ ਨੂੰ ਦਿੱਤਾ 3 ਕਰੋੜ ਰੁਪਏ ਦਾ ਸ਼ਗਨ। ਮਾਮਿਆਂ ਨੇ ਆਪਣੇ ਭਾਣਜਾ ਭਾਣਜੀ ਦੇ ਵਿਆਹ ਦੇ ਲਈ ਦਿੱਤੀ ਕਰੋੜਾਂ ਰੁਪਿਆਂ ਦੀ ਨਾਨਕੀ ਸ਼ੱਕ। 1 ਕਰੋੜ 51 ਲੱਖ ਰੁਪਏ ਦਿੱਤੇ ਨਗਦ ਪੈਸੇ, 35 ਤੋਲੇ ਸੋਨਾ, 5 ਕਿਲੋ ਚਾਂਦੀ ਦੇ ਦਿੱਤੇ ਗਹਿਣੇ, ਘਰੇਲੂ ਸਮਾਨ ਸਣੇ 20-20 ਲੱਖ ਦੀ ਕੀਮਤ ਵਾਲੇ ਦਿੱਤੇ ਦੋ ਪਲਾਟ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਹੁੰਦੀ ਪਈ ਹੈ ਵਾਇਰਲ। ਕਿਸਾਨ ਭਰਾਵਾਂ ਨੇ ਆਪਣੀ ਭੈਣ ਪ੍ਰਤੀ ਵਿਖਾਈ ਦਰਿਆਦਿਲੀ, ਜਿਸ ਦੇ ਚੱਲਦੇ ਵਿਆਹ ਦੇ ਵਿੱਚ ਜ਼ਮੀਨ ਤੇ ਹੀ ਲਾ ਦਿੱਤਾ ਨੋਟਾਂ ਦਾ ਢੇਰ। ਦੱਸ ਦਈਏ ਕਿ ਘਟਨਾ ਰਾਜਸਥਾਨ ਦੇ ਨਾਗੌਰ ਦੀ ਦੱਸੀ ਜਾ ਰਹੀ ਹੈ, ਜਿੱਥੇ ਤਿੰਨ ਮਾਮਿਆਂ ਨੇ ਆਪਣੀ ਭਾਣਜੀ ਤੇ ਭਾਣਜੇ ਦੇ ਵਿਆਹ ਵਾਸਤੇ ਆਪਣੀ ਭੈਣ ਨੂੰ ਜੋ ਕਿ ਕਰੋੜਾਂ ਰੁਪਏ ਤੇ ਗਹਿਣੇ ਦੇ ਨਾਲ ਨਾਲ ਜੋ ਕਿ ਦੋ ਪਲਾਟ ਨਾਨਕੀ ਸ਼ੱਕ ਦੇ ਤੌਰ ਤੇ ਦੇ ਦਿੱਤੇ, ਜਿਸ ਦੀ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਨੋਟਾਂ ਦਾ ਬੈਗ ਲੈ ਕੇ ਮਾਮੇ ਪਹੁੰਚੇ ਨੇ। ਸੋ ਤੁਸੀਂ ਵੀ ਜ਼ਰੂਰ ਵੇਖੋ ਇਸ ਵੀਡੀਓ ਨੂੰ। ਸੋ ਇਸ ਅਪਡੇਟ ਦੇ ਵਿੱਚ ਇੰਨਾ ਹੀ। ਜੁੜੇ ਰਹੋ ਪੰਜਾਬ ਨਾਓ ਟੀਵੀ ਦੇ ਨਾਲ। ਧੰਨਵਾਦ। ਵੇਖੋ ਤਿੰਨ ਭਰਾਵਾਂ ਦੀ ਦਰਿਆਦਿਲੀ, ਆਪਣੀ ਇਕਲੌਤੀ ਭੈਣ ਨੂੰ ਦਿੱਤਾ 3 ਕਰੋੜ ਰੁਪਏ ਦਾ ਸ਼ਗਨ। ਮਾਮਿਆਂ ਨੇ ਆਪਣੇ ਭਾਣਜਾ ਭਾਣਜੀ ਦੇ ਵਿਆਹ ਦੇ ਲਈ ਦਿੱਤੀ ਕਰੋੜਾਂ ਰੁਪਿਆਂ ਦੀ ਨਾਨਕੀ ਸ਼ੱਕ। 1 ਕਰੋੜ 51 ਲੱਖ ਰੁਪਏ ਦਿੱਤੇ ਨਗਦ ਪੈਸੇ, 35 ਤੋਲੇ ਸੋਨਾ, 5 ਕਿਲੋ ਚਾਂਦੀ ਦੇ ਦਿੱਤੇ ਗਹਿਣੇ, ਘਰੇਲੂ ਸਮਾਨ ਸਣੇ 20-20 ਲੱਖ ਦੀ ਕੀਮਤ ਵਾਲੇ ਦਿੱਤੇ ਦੋ ਪਲਾਟ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਹੁੰਦੀ ਪਈ ਹੈ ਵਾਇਰਲ। ਕਿਸਾਨ ਭਰਾਵਾਂ ਨੇ ਆਪਣੀ ਭੈਣ ਪ੍ਰਤੀ ਵਿਖਾਈ ਦਰਿਆਦਿਲੀ, ਜਿਸ ਦੇ ਚੱਲਦੇ ਵਿਆਹ ਦੇ ਵਿੱਚ ਜ਼ਮੀਨ ਤੇ ਹੀ ਲਾ ਦਿੱਤਾ ਨੋਟਾਂ ਦਾ ਢੇਰ।
ਦੱਸ ਦਈਏ ਕਿ ਘਟਨਾ ਰਾਜਸਥਾਨ ਦੇ ਨਾਗੌਰ ਦੀ ਦੱਸੀ ਜਾ ਰਹੀ ਹੈ, ਜਿੱਥੇ ਤਿੰਨ ਮਾਮਿਆਂ ਨੇ ਆਪਣੀ ਭਾਣਜੀ ਤੇ ਭਾਣਜੇ ਦੇ ਵਿਆਹ ਵਾਸਤੇ ਆਪਣੀ ਭੈਣ ਨੂੰ ਜੋ ਕਿ ਕਰੋੜਾਂ ਰੁਪਏ ਤੇ ਗਹਿਣੇ ਦੇ ਨਾਲ-ਨਾਲ ਜੋ ਕਿ ਦੋ ਪਲਾਟ ਨਾਨਕੀ ਸ਼ੱਕ ਦੇ ਤੌਰ ਤੇ ਦੇ ਦਿੱਤੇ, ਜਿਸ ਦੀ ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਨੋਟਾਂ ਦਾ ਬੈਗ ਲੈ ਕੇ ਮਾਮੇ ਪਹੁੰਚੇ ਨੇ। ਸੋ ਤੁਸੀਂ ਵੀ ਜ਼ਰੂਰ ਵੇਖੋ ਇਸ ਵੀਡੀਓ ਨੂੰ।